ਡਾਕਟਰ ਸਾਹਿਬ ਕਿੱਥੇ ਹੋ ਤੁਸੀਂ ਮੈਂ ਜੀਰਖਪੁਰ ਤੋਂ ਆ ਰਿਹਾ ਨੇ ਮੈਂ ਜੀਰਖਪੁਰ ਤੋਂ ਆ ਰਿਹਾ ਜਿੱਥੇ ਜਾਂਦਾ ਡਿਊਟੀ 8 ਵਜੇ ਤੋਂ ਬਾਅਦ 8 ਵਜੇ ਹੋਏਗੀ ਨਾ ਜੀ ਤੁਹਾਡੇ ਇੱਥੇ ਘੱਟੋ ਘੱਟ ਵੀ 50 60 ਪੇਸ਼ੈਂਟ ਆ ਗਏ ਆ ਜੀ ਇਹ ਡਾਕਟਰ ਸਾਹਿਬ ਐਕਸ਼ਨ ਹੋਏਗਾ ਜੀ ਤੁਹਾਡੀ ਡਿਊਟੀ ਕਿੰਨੇ ਵਜੇ ਸ਼ੁਰੂ ਹੁੰਦੀ ਆ ਤੁਹਾਡੀ ਸਵੇਰ ਜੀ ਹੁੰਦੀ ਹੈ ਹਾਂ ਜੀ ਨਾਵਜ਼ੇ ਨਾਵਜ਼ੇ ਕਰ 8 ਵਜੇ 8 ਵਜੇ ਰੋਸਾ ਟਾਈਮ ਤੇਜ ਹੋ ਚੁੱਕਾ ਕਰਮੇ ਦਾ ਟਾਈਮ ਹੋ ਗਿਆ ਹੁਣ ਕੀ ਟਾਈਮ ਹੋਇਆ 6:00 ਹੋਇਆ ਹਾਂ ਕਿੱਥੋਂ ਆਂਦੇ ਹੋ ਤੁਸੀਂ ਮੈਂ ਜੀਰਕਪੁਰ ਤੋਂ ਆ ਰਿਹਾ ਮੈਂ ਜੀਰਕਪੁਰ ਤੋਂ ਆ ਰਿਹਾ ਜਿੱਥੋਂ ਵੀ ਆਂਦਾ ਡਿਊਟੀ 8 ਵਜੇ ਤੋਂ ਬਾਅਦ 8 ਵਜੇ ਹੋਏਗੀ ਨਾ ਜੀ ਸਾਡੇ ਇੱਥੇ ਕਟੋ-ਕਟ ਵੀ 50-60 ਪੇਸ਼ੈਂਟ ਆ ਗਏ ਆ ਜੀ ਇਹ ਡਾਕਟਰ ਸਾਹਿਬ ਐਕਸ਼ਨ ਹੋਏਗਾ ਜੀ ਤੁਸੀਂ ਸੋਚਿਆ ਵੀ ਇੱਥੇ ਕੋਈ ਕਿਹੜਾ ਕਿਸ ਨੇ ਆਣਾ ਕਿਤੇ ਉੱਤੇ ਮਤਲਬ ਕੰਮਕਾਜ ਕਿਹੜਾ ਆਣ ਲੱਗਿਆ ਇੱਥੇ ਆਪਰਾ ਪੁੱਛੋ ਤੁਹਾਡੇ ਨਾਲ ਤੁਹਾਡਾ ਫਾਰਮਾਸਿਸਟ ਹੈ ਨਾ ਤੁਸੀਂ ਆਪੋ ਫਾਰਮਾਸਿਸਟ ਕਿੱਥੇ ਹੈ ਤੁਹਾਡਾ ਫਾਰਮਾਸਟ ਹੈ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਦੱਸ ਰਹੇ ਹੋ ਮੈਂ ਤੁਹਾਨੂੰ ਪੁੱਛ ਰਿਹਾ ਯੂ ਐਲਟੀ ਮਿਨਿਸਟਰ ਨਾਲ ਗੱਲ ਕਰ ਰਹੇ ਹੋ ਕਿਦਾਂ ਬੋਲ ਰਹੇ ਹੋ ਤੁਸੀਂ ਫਾਰਮਾਸਿਸਟ ਨੂੰ ਮਿਲਾਓ ਨੰਬਰ ਆਪਣੇ ਨੂੰ ਮੈਂ ਤਾਂ ਦੇਖ ਨੰਬਰ ਕੋਈ ਨਹੀਂ ਮਿਲਾਓ ਉਹ ਨੰਬਰ ਹੈਗਾ ਕਿ ਨਹੀਂ ਉਹਦਾ ਹਾਂ ਉਹ ਨੂੰ ਐਡ ਕਰੋ ਪਾਲ ਦੇ ਵਿੱਚ